ਤੇ ਇੱਕ ਰੋਹਿਤ ਕੁਮਾਰ ਉਰਫ ਵੰਸ਼, ਜਿਹੜਾ ਕੰਮੇ ਨਾਲ ਗੇਟ ਦਾ ਰਹਿਣ ਵਾਲਾ ਸੀਗਾ, ਇਸ ਨੂੰ ਅੱਜ ਅਸੀਂ ਮੁਕੱਦਮਾ ਨੰਬਰ 352 ਜਿਹੜਾ 13/9/24 ਨੂੰ ਇਹਨਾਂ ਤੇ ਉੱਪਰ ਦਰਜ ਕੀਤਾ ਗਿਆ ਸੀ। ਇਹਨਾਂ ਨੇ ਇੱਕ ਅਮਰਜੀਤ ਨਾਂ ਦੇ ਲੜਕੇ ਨੂੰ ਕੁੱਟਮਾਰ ਕਰਕੇ ਉਸ ਨੂੰ ਅਗਵਾ ਕੀਤਾ। ਉਸ ਤੋਂ ਬਾਅਦ ਕਾਫੀ ਉਹਨੂੰ ਇਹਨਾਂ ਨੇ ਇੰਜਰੀਆਂ ਕਰਕੇ ਤੇ ਛੱਡ ਗਏ ਸੀ, ਜਿਹਨੂੰ ਹਸਪਤਾਲ 'ਚ ਦਾਖਲ ਕਰਾਇਆ ਤੇ ਉਸ ਦੇ ਬਿਆਨਾਂ ਤੇ ਮੁਕੱਦਮਾ ਦਰਜ ਹੋਇਆ ਸੀਗਾ, ਜਿਹਨੂੰ ਅੱਜ ਅਸੀਂ ਇਸ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਹੈ। ਤੇ ਇੱਕ ਦਿਨ ਦੇ ਰਿਮਾਂਡ ਤੇ ਇਹ ਸਾਡੇ ਕੋਲ ਸੀ ਤੇ ਅੱਜ ਇਹਨੇ ਸਾਡੇ ਤੋਂ ਇਨਕਸ਼ਾਫ ਕੀਤਾ ਸੀ, ਜਿਹੜਾ ਮੇਰੇ ਕੋਲ ਇਹਨਾਂ ਨੇ ਜਿਹੜੇ ਹਥਿਆਰ ਵਰਤਦੇ ਨੇ ਲੜਾਈ ਝਗੜੇ 'ਚ, ਤੋਂ ਇਹਨੇ ਜਹਾਜ਼ ਗਰਾਊਂਡ ਵਿੱਚ ਰੱਖਿਆ ਸੀ। ਜਦੋਂ ਅਸੀਂ ਪੁਲਿਸ ਪਾਰਟੀ ਇਹਨੂੰ ਉੱਥੇ ਲੈ ਕੇ ਜਾ ਰਹੀ ਰਿਕਵਰੀ ਕਰਨ ਵਾਸਤੇ, ਤਾਂ ਇੱਥੇ ਪੁਲਿਸ ਪਾਰਟੀ ਕੋਲੋਂ ਇੱਕਦਮ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉੱਥੋਂ ਪਾਰਟੀ ਨੇ ਪਿੱਛੇ ਇਹਨੂੰ ਫੜ ਲਿਆ ਤੇ ਉਸ ਦੌਰਾਨ ਇਸ ਦੀ ਇਹਦੇ ਇੱਕ ਲੱਤ ਤੇ ਫ੍ਰੈਕਚਰ ਹੋ ਗਿਆ ਤੇ ਜਿਸ ਨੂੰ ਇਹਨੂੰ ਉਸ ਤੋਂ ਬਾਅਦ ਇਲਾਜ ਕਰਾਇਆ ਗਿਆ।
ਸਰ, ਕਿੰਨੇ ਮੁਕੱਦਮੇ ਹੋਰ ਹੋਏ ਸੀ?
ਇਹ ਕਾਫੀ ਮਾੜੇ ਸੁਭਾਅ ਦਾ ਬੰਦਾ ਹੈ। ਇਸ ਤੇ ਅੱਠ ਮੁਕੱਦਮੇ ਦਰਜ ਨੇ ਲੜਾਈਆਂ ਦੇ, ਝਗੜਿਆਂ ਦੇ, ਐਨਡੀ ਦੇ, ਕ੍ਰਿਮੀਨਲ ਬਿਰਤੀ ਦਾ ਆਦਮੀ ਤੇ ਇਸ ਤੋਂ ਪਹਿਲਾਂ ਕਈ ਵਾਰ ਜੇਲ੍ਹ ਜਾ ਚੁੱਕਾ ਤੇ ਉਸ ਤੋਂ ਬਾਅਦ ਫਿਰ ਇਹ ਆ ਜਾਂਦੇ ਤੇ ਪਰ ਇਹ ਆਦੀ ਇਸ ਤਰ੍ਹਾਂ ਦੀਆਂ ਲੜਾਈ ਝਗੜੇ ਵਾਲੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿੰਦੇ ਨੇ।
ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਹੁਣ ਤੱਕ ਜੀ? ਮੁਕੱਦਮੇ ਦੇ 12 ਬੰਦੇ ਨੇ, ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ?
ਇਸ ਦੇ ਵਿੱਚ ਅਸੀਂ ਤਿੰਨ ਚਾਰ ਪਹਿਲਾਂ ਗ੍ਰਿਫਤਾਰ ਕਰ ਚੁੱਕੇ ਹਾਂ ਜੀ।
ਬਾਕੀ ਰਹਿੰਦੇ ਨੇ?
ਹਾਂ, ਬਾਕੀ ਰਹਿੰਦੇ ਨੇ।
ਇਹਦੇ ਕੋਲੋਂ ਬਰਾਮਦ?
ਹਾਂ, ਇਸ ਨੇ ਜਿਹੜਾ ਸਾਨੂੰ ਅੱਜ ਦੱਸਿਆ ਵੀ ਇੱਕ ਜਿਹੜਾ ਇਹਨਾਂ ਨੇ ਉਦੋਂ ਵਾਰਦਾਤ ਦੇ ਖੰਡਾ ਵਰਤਿਆ ਸੀ, ਜਿਹਦੇ ਨਾਲ ਇਹਨਾਂ ਉਸ ਦਾ ਵਾਰ ਕੀਤੇ ਸੀ, ਉਹ ਇਹਨੇ ਜਹਾਜ਼ ਗਰਾਊਂਡ 'ਚ ਰੱਖਿਆ ਸੀ, ਉਹ ਉਸ ਰਿਕਵਰੀ ਵਿੱਚ ਇਹਨੂੰ ਲੈ ਕੇ ਗਏ ਸੀ ਅੱਜ।
ਅਗਲੀ ਕਾਰਵਾਈ?
ਅਗਲੀ ਕਾਰਵਾਈ ਹੁਣ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਤੇ ਇਹਨੂੰ ਹੁਣ ਇੱਕ ਜੁਡੀਸ਼ੀਅਲ ਭੇਜਾਂਗੇ ਤੇ ਜਿਹੜੇ ਇਹਦੇ ਬਾਕੀ ਜਿਹੜੇ ਸਾਥੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।